ਹੋ ਗਈਆਂ ਜੀ ਔਰ ਕਰੀਬ ਅਹ, ਕਰੀਬ ਇਹ ਡੇਢ ਕਰੋੜ ਦੇ ਨੇੜੇ ਦੀ ਕਾਸਟ ਹੈ ਇਸ ਜਿਹੜੀ ਗੱਡੀ ਦੀ ਆ। ਇਹ ਹਾਈ ਟੈਕਨੋਲੋਜੀ ਨਾਲ, ਨਿਊਨਤਮ ਟੈਕਨੋਲੋਜੀ ਨਾਲ ਜਿਹੜੀ ਆ ਤਿਆਰ ਹੋਈਆਂ ਗੱਡੀਆਂ ਔਰ ਇਹਦੇ ਨਾਲ ਪੈਂਤੀ ਤੋਂ ਚਾਲੀ ਲੱਖ ਰੁਪਏ ਦੀ ਨਾਲ ਅਸੈਸਰੀ ਵੀ ਜਿਹੜੀ ਦਿੱਤੀ ਹੈ, ਜਿਹਦੇ ਚ ਕੈਮਰੇ ਆ, ਹੋਰ ਨਿਊਨਤਮ ਚੀਜ਼ਾਂ ਆ, ਕਿਉਂਕਿ ਪਿਛਲੇ ਦਿਨਾਂ ਦੇ ਵਿੱਚ ਪੰਜਾਬ ਦੇ ਵਿੱਚ ਬਹੁਤ ਅਗਜ਼ਨੀ ਹੋਈ ਆ, ਫਸਲਾਂ ਸੜੀਆਂ ਔਰ ਉਹਦੇ ਨੂੰ ਧਿਆਨ 'ਚ ਰੱਖ ਕੇ ਜਿੱਥੇ ਮਾਹੌਲ ਪੰਜਾਬ ਦੇ ਵਿੱਚ ਥੋੜਾ ਜੰਗ ਵਾਲਾ ਮਾਹੌਲ ਵੀ ਬਣਿਆ ਸੀ, ਤਾਂ ਮੈਂ ਸਮਝਦਾ ਵੀ ਸਰਦਾਰ ਭਗਵੰਤ ਸਿੰਘ ਮਾਨ ਹੋਣਾਂ ਨੇ ਅਹ, ਇਹ ਜਿਹੜੀ ਦੇਣ ਆ ਫਿਰੋਜ਼ਪੁਰ ਨੂੰ ਬਹੁਤ ਵੱਡੀ ਦਿੱਤੀ ਹੈ। ਸਾਡੇ ਕੋਲ ਬਹੁਤ ਜਿਹੜੀ ਆ ਵੱਡੀ ਔਰ ਮਜ਼ਬੂਤ ਗੱਡੀ ਜਿਹੜੀ ਆ ਸਾਨੂੰ ਉਹਨਾਂ ਨੇ ਦਿੱਤੀ ਹੈ।
ਸਰ, ਪ੍ਰਧਾਨ ਕਿਵੇਂ ਦੇਖਦੇ ਹੋ ਕਿ ਇੱਥੇ ਦੇ ਜਿਹੜੇ ਮੁਲਾਜ਼ਮ ਨੇ, ਜਿਹੜੇ ਫਾਇਰ ਬ੍ਰਿਗੇਡ ਦੇ ਆ, ਉਹਨਾਂ ਦੀ ਮੌਤ ਮੌਕੇ ਦੇ ਵਿੱਚ ਹੋ ਗਈ ਹੈ ਤੇ ਸਰਕਾਰੀ ਪਾਲਿਸੀ ਜਿਹੜੀ ਕਿ ਗਲਤ, ਸ਼ਰਾਬ ਵਾਲਿਆਂ ਨੂੰ ਤਾਂ ਨੌਕਰੀ ਵੀ ਦੇ ਦਿੱਤੀ ਕਿ ਦਸ ਦਸ ਲੱਖ ਰੁਪਏ ਦਿੱਤੇ ਗਏ, ਫਾਇਰ ਬ੍ਰਿਗੇਡ ਦਾ ਬੰਦਾ ਮਰਿਆ, ਉਹਨੂੰ ਨੌਕਰੀ ਵੀ ਨਹੀਂ ਦਿੱਤੀ, ਕੁਛ ਵੀ ਨਹੀਂ ਦਿੱਤੀ ਗਈ। ਪਾਲਿਸੀ ਸਹੀ?
ਦੇਖੋ ਜੀ, ਸਰਕਾਰ ਆਮ ਲੋਕਾਂ ਦੀ ਸਰਕਾਰ ਆ ਔਰ ਆਮ ਆਦਮੀ ਨੇ ਬਣਾਈ ਆ। ਸਰਦਾਰ ਭਗਵੰਤ ਸਿੰਘ ਮਾਨ ਸਭ ਦੇ ਮੁੱਖ ਮੰਤਰੀ ਨੇ। ਸੋ ਜੇ ਕਿਤੇ ਕੋਈ ਚੀਜ਼ ਤੁਸੀਂ ਸਾਰੇ ਮੀਡੀਆ ਵਾਲੇ ਧਿਆਨ ਚ ਲਿਆਓਗੇ ਤਾਂ ਮਾਨ ਸਾਹਿਬ ਉਹਨੂੰ ਬਿਲਕੁਲ ਠੀਕ ਕਰਨਗੇ। ਸੋ ਅਹ, ਮੈਂ ਸਮਝਦਾ ਆ ਵੀ ਚਾਹੇ ਕੋਈ ਵੀ ਹਾਦਸਾ ਹੈ, ਚਾਹੇ ਕੋਈ ਕੋਈ ਡੈਥ ਹੁੰਦੀ ਆ, ਤਾਂ ਪਰਿਵਾਰ ਨੂੰ ਨੌਕਰੀ ਦੀ ਵੀ ਲੋੜ ਰਹਿੰਦੀ ਆ ਔਰ ਪਰਿਵਾਰ ਨੂੰ ਉਪਜੀਵਿਕਾ ਦੀ ਵੀ ਲੋੜ ਰਹਿੰਦੀ ਆ ਔਰ ਸਰਕਾਰ ਹਮੇਸ਼ਾ ਆਪਣੇ ਬਜਟ ਦੇ ਹਿਸਾਬ ਨਾਲ ਯਤਨ ਕਰਦੀ ਰਹਿੰਦੀ ਆ। ਸੋ ਅਹ, ਮਾਨ ਸਾਹਿਬ ਦੀਆਂ ਜਿੰਨੀਆਂ ਵੀ ਹੁਣ ਤੱਕ ਕੋਸ਼ਿਸ਼ਾਂ ਰਹੀਆਂ, ਉਹ ਆਮ ਲੋਕਾਂ ਦੇ ਲਈ, ਚਾਹੇ ਉਹ ਬਿਜਲੀ ਮਾਫ ਹੋਈ ਆ, ਪੰਜਾਬ ਦੇ ਨੱਬੇ ਪ੍ਰਤੀਸ਼ਤ ਲੋਕ ਅੱਜ ਬਿਜਲੀ ਦਾ ਬਿੱਲ ਨਹੀਂ ਦੇ ਰਹੇ। ਜੇ ਬੱਸ ਕਿਰਾਇਆ ਦਿੱਤਾ ਤਾਂ ਸਭ ਨੂੰ ਛੱਡਿਆ ਗਿਆ, ਕੋਈ ਇਹ ਨਹੀਂ ਵੀ ਕਿਸੇ ਖਾਸ ਕੁਝ ਪੈਰਾਮੀਟਰਸ ਰੱਖੇ ਗਏ, ਸਾਰੀਆਂ ਲੇਡੀਜ਼ ਵਾਸਤੇ ਆ।
ਸਭ ਮੁੱਦਾ ਇਹ ਹੈ ਕਿ ਅਗਰ ਕਿਸੇ ਦੀ ਮੌਤ ਹੁੰਦੀ ਹੈ, ਜਿਵੇਂ ਹੁਣ ਆਹ ਮੁਲਾਜ਼ਮ ਹੈ, ਇਹ ਅੱਗ ਬੁਝਾਉਣ ਦਾ ਕੰਮ ਕਰਦੇ, ਵੀ ਹੈਵੀ ਡਿਊਟੀ ਕਰਦੇ ਆ ਮੌਕੇ ਦੇ ਵਿੱਚ।
ਜਿਹੜੇ ਠੇਕੇ ਠੇਕੇ ਤੇ ਮੁਲਾਜ਼ਮ ਰੱਖੇ ਹੋਏ ਆ।
ਨਹੀਂ ਨਹੀਂ ਉਹਦੇ ਲਈ ਬਿਲਕੁਲ ਉਹਦੇ ਲਈ ਅਸੀਂ ਇਹ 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 ਮੰਗ ਰੱਖਾਂਗੇ ਵੀ ਇਹਨਾਂ ਦੀ ਜਿਹੜੀ ਆ ਜੌਬ ਜਾਂ ਇੰਸ਼ੋਰੈਂਸ ਪਾਲਿਸੀਜ਼ ਜਿਹੜੀਆਂ ਆ ਉਹ ਪ੍ਰੋਪਰ ਹੋਣ ਔਰ ਐਸੀ ਮੰਦਭਾਗੀ ਘਟਨਾ ਨਾ ਹੋਵੇ।
ਸ਼ਾਇਦ
ਸਰ, ਪੱਕੇ ਪੱਕੇ ਮੁਲਾਜ਼ਮਾਂ ਵਾਸਤੇ ਤਾਂ ਚਲੋ ਇਹ ਸਹੂਲਤ ਹੋਏਗੀ। ਇਹਨਾਂ ਦਾ ਕਹਿਣ ਦਾ ਮਤਲਬ ਜਿਹੜੇ ਆਊਟਸੋਰਸ ਵਾਲੇ ਆ, ਉਹਨਾਂ ਵਾਸਤੇ ਆਉਣ ਵਾਲੇ ਸਮੇਂ 'ਚ ਕੋਈ ਸਰਕਾਰ ਕੋਈ ਯੋਜਨਾ ਇਹੋ ਜਿਹੀ ਬਣਾ ਰਹੀ ਹੈ?
ਗੱਲ ਕਰੋਗੇ ਉੱਪਰ?
ਬਿਲਕੁਲ ਜੀ, ਬਿਲਕੁਲ ਗੱਲ ਕਰਾਂਗੇ। ਔਰ ਤੁਸੀਂ ਇਹ ਦੇਖੋ ਕਿ ਹੁਣ ਵੀ ਜਿਹੜਾ ਆ ਅਹ, ਫਰਿਸ਼ਤੇ ਸਕੀਮ ਅਧੀਨ ਤਕਰੀਬਨ ਕਾਫੀ ਅ, ਚੀਜ਼ਾਂ ਲੈ ਆਂਦੀਆਂ ਗਈਆਂ ਆ, ਜਿਹਦੇ 'ਚ ਦਸ ਲੱਖ ਰੁਪਈਆ ਸਰਕਾਰ ਨੇ ਦੇਣਾ ਆ। ਸੋ ਸਰਕਾਰ ਯਤਨਸ਼ੀਲ ਆ ਔਰ ਯਤਨ ਕਰਦੀ ਰਹੂਗੀ।
ਤਾਂ ਪੁਲਿਸ ਸਾਹਿਬ, ਕਿਵੇਂ ਦੇਖਦੇ ਹੋ ਕਿ ਫਿਰੋਜ਼ਪੁਰ ਸ਼ਹਿਰ ਦੇ ਵਿੱਚ ਅੱਗ ਬੁਝਾਊ ਯੰਤਰ ਹੈ, ਪਰ ਸ਼ਹਿਰਾਂ ਦੇ ਵਿੱਚ ਜਿਹੜੇ ਮੇਨ ਪੁਆਇੰਟ ਹੈ, ਜਿੱਥੇ ਜਿਵੇਂ ਦਿੱਲੀ ਗੇਟ ਕਰ ਲਈਏ, ਚੌਕ ਕਰ ਲਈਏ, ਉੱਥੇ ਜਿਹੜੇ ਆ ਯੰਤਰ ਉਹ ਖਰਾਬ ਹੋ ਚੁੱਕੇ ਆ, ਉਹਨਾਂ ਵਾਸਤੇ?
ਫਾਇਰ ਹਾਈਡਰੈਂਟਸ, ਕੁਝ ਕੁਝ ਫਾਇਰ ਹਾਈਡਰੈਂਟਸ ਤੇ ਲੋਕਾਂ ਨੇ ਕਬਜ਼ੇ ਕੀਤੇ ਹੋਏ ਆ।
ਨਹੀਂ ਨਹੀਂ ਉਹ ਅਸੀਂ ਦੇਖੋ ਉਸ ਦੇ ਲਈ ਅਸੀਂ ਹਮੇਸ਼ਾ ਯਤਨ ਕੀਤੇ ਆ ਔਰ ਈਓ ਸਾਹਿਬ ਔਰ ਸਾਡੇ ਐਮਈ ਸਾਹਿਬ ਯਤਨ ਕਰਦੇ ਆ ਵੀ ਉੱਥੇ ਅਸੀਂ ਕੋਈ ਵਾਟਰ ਟੈਂਕ ਜਿਹੜੇ ਆਲਰੇਡੀ ਲੱਗੇ ਭੀੜੇ ਬਾਜ਼ਾਰਾਂ ਦੇ ਵਿੱਚ, ਉਹਨਾਂ ਦੇ ਜਿਹੜੇ ਪੁਆਇੰਟ ਆ ਚੈੱਕ ਕਰਾਵਾਂਗੇ, ਕਿਉਂਕਿ ਕਿਸੇ ਵੇਲੇ ਵੀ ਮੰਦਭਾਗੀ ਦੁਰਘਟਨਾ ਹੋ ਸਕਦੀ ਆ ਕਿ ਜਿੱਥੇ ਕਿਤੇ ਅਹ, ਸਾਡੀ ਫਾਇਰ ਬ੍ਰਿਗੇਡ ਨਹੀਂ ਪਹੁੰਚ ਸਕਦੀ, ਤਾਂ ਉੱਥੇ ਵੀ ਜਿਹੜਾ ਉਹ ਸਿਸਟਮੈਟਿਕਲੀ ਕੰਮ ਚੱਲ ਪਏ।
ਧੰਨਵਾਦੀ ਹਾਂ ਰਘਵੀਰ ਸਿੰਘ ਜੀ ਭੁੱਲਰ ਐਮਐਲਏ ਸਾਹਿਬ, ਜੋ ਅ, ਫਿਰੋਜ਼ਪੁਰ ਸਰਹੱਦੀ ਇੱਕ ਅ, ਅ, ਸਰਹੱਦੀ ਏਰੀਏ ਦੇ ਨੇ। ਇਹਨਾਂ ਦੀ ਪੁਰਜੋਰ ਮੰਗ- ਮੰਗ ਤੇ ਵਾਰ-ਵਾਰ ਸੀਐਮ ਸਾਹਿਬ ਨੂੰ ਲੈਟਰ ਲਿਖਣ ਤੇ ਸਾਨੂੰ ਇਹ ਫਾਇਰ ਵਾਟਰ ਟੈਂਡਰ ਦਿੱਤਾ ਹੈ ਤੇ ਅਸੀਂ ਦੁਬਾਰਾ ਧੰਨਵਾਦੀ ਹਾਂ ਸਥਾਨਕ ਸਰਕਾਰ ਪੰਜਾਬ, ਮੰਤਰੀ ਜੀ, ਡਾਇਰੈਕਟਰ ਸਾਹਿਬ ਦੇ ਔਰ ਅ, ਸਰਦਾਰ ਮੁੱਖ ਮੰਤਰੀ ਭਗਵਾਨ- ਅ, ਭਗਵੰਤ ਸਿੰਘ ਮਾਨ ਜੀ ਦੇ, ਜਿਨ੍ਹਾਂ ਨੇ ਸਾਨੂੰ ਐਡਾ ਵੱਡਾ ਇਕਵਿਪਮੈਂਟ ਦਿੱਤਾ ਹੈ, ਜਿਹਦੀ ਕਿ ਸਾਨੂੰ ਬਹੁਤ ਜ਼ਿਆਦਾ ਜ਼ਰੂਰਤ ਸੀ। ਸਾਡਾ ਸਰਹੱਦੀ ਇੱਕ ਏਰੀਆ ਹੋਣ ਕਰਕੇ, ਇੱਕ ਡਿਸਟ੍ਰਿਕਟ ਹੋਣ ਕਰਕੇ ਸਾਡੇ 'ਚ ਸ਼ਹਿਰ ਬਹੁਤ ਜ਼ਿਆਦਾ ਪੈਂਦੇ ਨੇ, ਜਿੱਥੇ ਕਿ ਸਾਨੂੰ ਇਹਦੀ ਬੜੀ ਜ਼ਿਆਦਾ ਜ਼ਰੂਰਤ ਸੀ ਔਰ ਨਵੀਂ ਤਕਨੀਕ ਦਾ ਜਿਹੜਾ ਇਹ ਫਾਇਰ ਵਾਟਰ ਟੈਂਡਰ
ਇਹਦੇ ਵਿੱਚ ਕਿਹੜੀ ਨਵੀਂ ਤਕਨੀਕ ਜਿਹੜੀ ਹੈ?
ਨਵੀਂ ਤਕਨੀਕ ਇੱਕ ਤਾਂ ਇਹਦਾ ਇੰਜਨ ਹੈ ਜਿਹੜਾ ਜੀ, ਉਹ ਬੜੇ ਵਧੀਆ ਤਕਨੀਕ ਦਾ ਹੈ। ਬਾਡੀ ਇਕਵਿਪਮੈਂਟ ਇਹਦੇ ਦੇ ਵਿੱਚ ਜਿਹੜੇ ਕੰਮ ਕਰਨ ਵਾਲੇ ਨੇ, ਉਹ ਬੜੇ ਹਾਈ ਲੈਵਲ ਦੇ ਜਿਹੜੇ ਉਹ ਦਿੱਤੇ ਗਏ ਨੇ ਸਾਨੂੰ। ਕੋਈ ਐਕਸੀਡੈਂਟ ਹੁੰਦਾ ਹੈ, ਸਾਨੂੰ ਕਟਰ ਦਿੱਤਾ ਗਿਆ ਹੈ। ਅਸੀਂ ਕਟਰ ਨਾਲ ਉਹ- ਉਹ ਬਹੁਤ ਪ੍ਰੈਸ਼ਰ ਨਾਲ ਕੱ- ਅਹ ਕਟਰ ਦੇ ਨਾਲ ਕੱਟ ਕੇ ਅਸੀਂ ਬੰਦੇ ਨੂੰ ਬਚਾ ਸਕਦੇ ਹਾਂ। ਕੈਮਰਾ ਦਿੱਤਾ ਗਿਆ ਬੋਰਵੈਲ ਦੇ ਵਿੱਚ, ਜੇ ਕੋਈ ਬੱਚਾ ਡਿੱਗ ਪੈਂਦਾ ਹੈ ਤਾਂ ਅਸੀਂ ਉਹ ਕੈਮਰੇ ਰਾਹੀਂ ਉਹਦਾ ਪੂਰੀ ਸਥਿਤੀ ਦਾ ਪਤਾ ਲਾ ਸਕਦੇ ਹਾਂ, ਕਿੰਨੇ ਫੁੱਟ ਤੱਕ ਹੈ ਉਹ ਪਤਾ ਲਾ ਸਕਦੇ ਹਾਂ। ਹੋਰ ਇਹਦੇ ਵਿੱਚ ਇੱਕ ਜਿਵੇਂ ਜੰਗਲ ਦੀ ਕੋਈ ਅੱਗ ਜਾਂ ਕੋਈ ਖੇਤਾਂ ਦੀ, ਜਿਵੇਂ ਹੁਣ ਆਪ ਨੂੰ ਮਾਹੌਲ ਬਣਿਆ ਸੀ, ਲਾਈਟ ਕੱਟੀ ਜਾਂਦੀ ਏ, ਤਾਂ ਸਾਨੂੰ ਕਿਸੇ ਬਾਰਡਰ ਦੇ ਉੱਤੇ ਲੋੜ ਪੈਂਦੀ ਏ ਅਚਾਨਕ ਲਾਈਟ ਦੀ, ਤੇ ਸਾਨੂੰ ਉਹ ਲਾਈਟ ਵੀ ਦਿੱਤੀ ਗਈ, ਸਰਚ ਲਾਈਟ ਦਿੱਤੀ ਗਈ, ਨਾਲ ਜਨਰੇਟਰ ਦਿੱਤਾ ਗਿਆ। ਬਹੁਤ ਜ਼ਿਆਦਾ ਇਕਵਿਪਮੈਂਟ ਇਹਦੇ ਨਾਲ ਦਿੱਤਾ ਗਿਆ ਜਿਹੜਾ ਗੱਡੀਆਂ ਨਾਲ।
ਲਾਗਤ ਕੀ ਹੈ ਸਰ?
ਲਗਭਗ ਇਹ ਡੇਢ ਕਰੋੜ ਦੀ ਹੈ, ਨਾਲ ਇਕਵਿਪਮੈਂਟ ਦੇ ਦੇ ਜਿਵੇਂ ਐਮਐਲਏ ਸਾਹਿਬ ਨੇ ਦੱਸਿਆ ਸੀ, ਤੀਹ ਲੱਖ ਰੁਪਏ ਦੇ ਨੇ। ਤਾਂ
ਟੋਟਲ ਹੁਣ ਜ਼ਿਲ੍ਹੇ ਵਿੱਚ ਕਿੰਨੀ ਹੋ ਗਈ?
ਹੁਣ ਟੋਟਲ ਫਾਇਰ ਬ੍ਰਿਗੇਡ ਜਿਹੜੇ ਸਾਡੇ ਕੋਲ ਚਾਰ ਫਾਇਰ ਵਾਟਰ ਟੈਂਡਰ ਹੋ ਗਏ ਨੇ।
ਕਿੰਨੀਆਂ ਗੱਡੀਆਂ ਇਹ ਸ਼ਹਿਰ ਦੇ ਕੋਲ?
ਹਾਂਜੀ, ਫਿਰੋਜ਼ਪੁਰ ਡਿਸਟ੍ਰਿਕਟ ਦੇ ਕੋਲ ਤਾਂ ਜ਼ਿਆਦਾ ਨਹੀਂ, ਸ਼ਹਿਰ ਇਕੱਲੇ ਕੋਲ।
ਸਰ, ਇਸ ਗੱਡੀ ਚਲਾਉਣ ਲਈ ਕੁੱਲ ਕਿੰਨੇ?